ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜਿਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਇਹ ਗੁਰਦੁਆਰਾ ਬਾਬਾ ਸਿੱਧ ਭੋਇ ਮੱਟ ਭਿਆਣਾ ਸਾਹਿਬ, ਜੋ ਕਿ ਜ਼ਿਲ੍ਹਾ ਮੋਗਾ ਦੇ ਵਿੱਚ ਸਥਿਤ ਹੈ। ਮੋਗਾ ਬਰਨਾਲਾ ਰੋਡ ਦੇ ਉੱਪਰ ਇਹ ਜਿਹੜਾ ਸਥਾਨ ਸ਼ੋਭਿਤ ਹੈ। ਧਾਲੀਵਾਲ ਗੋਤ ਨਾਲ ਸੰਬੰਧਿਤ ਇਹ ਸਥਾਨ ਛੱਤੀਆਂ ਪਿੰਡਾਂ ਦਾ ਸਾਂਝਾ ਗੁਰਦੁਆਰਾ। ਹਰ ਸਾਲ ਦੋ ਸਾਲਾਨਾ ਜੋੜ ਮੇਲੇ ਇੱਥੇ ਮਨਾਏ ਜਾਂਦੇ ਹਨ। ਜੋ ਅੱਜ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸਾਲਾਨਾ ਜੋੜ ਮੇਲਾ ਇਸ ਗੁਰਦੁਆਰਾ ਸਾਹਿਬ ਦੀ ਨੀਂਹ ਪੱਥਰ ਰੱਖਣ ਦੇ ਸੰਬੰਧ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਸਥਾਨ ਦੀ ਨੀਂਹ ਸਵਾਮੀ ਦਰਬਾਰਾ ਸਿੰਘ ਮਹਾਰਾਜ ਸੱਚਖੰਡ ਵਾਸੀ, ਉਹਨਾਂ ਦੇ ਧਰਮ ਪਤਨੀ ਸੱਚਖੰਡ ਵਾਸੀ ਮਾਤਾ ਕਰਤਾਰ ਕੌਰ ਜੀ ਨੇ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਸੀ। ਹਰ ਸਾਲ ਦੀ ਤਰ੍ਹਾਂ ਉਸ ਦਿਨ ਨੂੰ ਯਾਦ ਕਰਦੇ ਹੋਏ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਹਨ। ਤਿੰਨੋਂ ਦਿਨ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਸੰਗਤਾਂ ਦੂਰੋਂ ਦਰਾਡੋਂ ਆ ਕੇ ਸੇਵਾ ਭਾਵਨਾ ਨਾਲ ਇੱਥੇ ਸੇਵਾ ਕਰਦੀਆਂ ਹਨ। ਨੌਜਵਾਨਾਂ ਵੱਲੋਂ ਹਰ ਸਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ। ਹਰ ਐਤਵਾਰ ਵਾਲੇ ਦਿਨ ਇਸ ਸਥਾਨ ਦੇ ਉੱਪਰ ਗੁਰੂ ਦੀ ਬਖਸ਼ਿਸ਼ ਕੀਤੀ ਹੋਈ ਜੋ ਕਿ ਦਾਤ ਦੁੱਧ ਦੁੱਧ ਦਾ ਚੜ੍ਹਾਵਾ ਚੜ੍ਹਦਾ ਹੈ। ਜਦ ਵੀ ਕਿਸੇ ਘਰ ਦੇ ਵਿੱਚ ਨਵਾਂ ਪਸ਼ੂ ਸੂੰਦਾ ਹੈ, ਚਾਹੇ ਉਹ ਮੱਝ ਹੋਵੇ ਚਾਹੇ ਗਾਂ ਹੋਵੇ, ਸੋ ਇਸ ਸਥਾਨ ਦੇ ਉੱਪਰ ਉਸ ਦਾ ਸਭ ਤੋਂ ਪਹਿਲਾਂ ਚੜ੍ਹਾਵਾ ਚੜ੍ਹਦਾ ਹੈ ਦੁੱਧ ਦਾ। ਉਸ ਤੋਂ ਬਾਅਦ ਉਹ ਵਰਤੋਂ ਦੇ ਵਿੱਚ ਲਿਆ ਜਾਂਦਾ ਹੈ। ਹਰ ਸਾਲ ਇੱਕ ਸਰਦੀਆਂ ਦੇ ਵਿੱਚ ਔਰ ਇੱਕ ਗਰਮੀਆਂ ਦੇ ਵਿੱਚ ਜਿਹੜਾ ਜੋੜ ਮੇਲਾ ਕਰਵਾਇਆ ਜਾਂਦਾ ਹੈ। ਇਸ ਸਥਾਨ ਦੇ ਉੱਪਰ ਰਾਜਾ ਭੂਪਤ ਧਾਲੀਵਾਲ, ਜੋ ਕਿ ਧਾਲੀਵਾਲਾਂ ਦੇ ਰਾਜਾ ਹੋਏ ਆ, ਉਹਨਾਂ ਦਾ ਸਥਾਨ ਵੀ ਬਣਿਆ ਹੋਇਆ ਹੈ। ਬਾਬਾ ਸਿੱਧ ਭੋਈ ਜੀ ਨੂੰ ਦਰਸਾਉਂਦੀ ਪੱਥਰ ਦਾ ਜਿਹੜਾ ਸਰੂਪ ਵੀ ਇੱਥੇ ਲੱਗਿਆ ਹੋਇਆ ਹੈ ਔਰ ਸ਼ਿਵਜੀ ਭਗਵਾਨ ਔਰ ਮਾਤਾ ਦਾ ਮੰਦਿਰ ਵੀ ਬਣਿਆ ਹੋਇਆ ਹੈ। ਕਿਉਂਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ, ਜੋ ਜੋ ਹੁਕਮ ਇੱਥੇ ਹੋਏ ਉਹ ਉਹ ਸਥਾਨ ਇੱਥੇ ਬਣੇ। ਮਾਨਵਤਾ ਦਾ ਸਾਂਝਾ ਸਥਾਨ ਹੈ। ਹਰ ਧਰਮ ਦੇ ਲੋਕ ਇੱਥੇ ਆ ਕੇ ਸਜਦਾ ਕਰਦੇ ਹਨ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਮੇਲੇ ਵਾਲੇ ਦਿਨ ਜਿੱਥੇ ਸਿੱਖ ਸੰਗਤਾਂ ਤਨ ਮਨ ਧਨ ਨਾਲ ਸੇਵਾ ਕਰਦੀਆਂ ਹਨ, ਉੱਥੇ ਹੀ ਇਸ ਮੇਲੇ ਦੇ ਵਿੱਚ ਇੱਕ ਵੱਡਾ ਬਾਜ਼ਾਰ ਲੱਗਦਾ ਹੈ, ਜਿਸ ਦੇ ਵਿੱਚ ਬੱਚਿਆਂ ਦੇ ਲਈ ਔਰ ਪਰਿਵਾਰ ਆਪਣੇ ਦੇ ਲਈ ਖਰੀਦਦਾਰੀ ਕਰਦਾ ਹੈ। ਸੋ ਹਰ ਸਾਲ ਨੌਜਵਾਨਾਂ ਵੱਲੋਂ ਜਿੱਥੇ ਲੰਗਰ ਦੇ ਸੇਵਾਵਾਂ ਕੀਤੀਆਂ ਜਾਂਦੀਆਂ, ਉੱਥੇ ਹੀ ਗੁਰਦੁਆਰਾ ਸਾਹਿਬ ਦੀ ਸਾਫ਼ ਸਫਾਈ ਔਰ ਜੋੜਾ ਘਰ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ।
ਸੰਗਤਾਂ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਰਾਗੀ ਸਿੰਘਾਂ ਵੱਲੋਂ, ਕਵੀਸ਼ਰੀ ਜਥੇ ਵੱਲੋਂ ਗੁਰ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਹੈ। ਇਸ ਸਥਾਨ ਦੇ ਜੋ ਮਹੱਤਤਾ ਹੈ, ਉਹ ਧਾਲੀਵਾਲ ਗੋਤ ਦੇ ਨਾਲ ਸੰਬੰਧ ਹੈ। ਸੰਤ ਬਾਬਾ ਤੋਤਾ ਰਾਮ ਜੀ ਦੌਧਰ ਵਾਲੇ, ਜਿਨ੍ਹਾਂ ਵੱਲੋਂ ਇਸ ਸਥਾਨ ਦੇ ਉੱਪਰ ਇੱਕ ਮਠ ਬਣਾਇਆ ਗਿਆ ਸੀ, ਜਿਸ ਦੇ ਨਾਂ ਨਾਲ ਅਸੀਂ ਬਾਬਾ ਸਿੱਧ ਭੋਈ ਮਠ ਭਿਆਣਾ ਸਾਹਿਬ ਵੀ ਕਹਿ ਕੇ ਸੰਬੋਧਨ ਕਰਦੇ ਹਾਂ। ਸੋ ਸਮਾਂ ਸਮੇਂ ਦੇ ਨਾਲ ਜਿਹੜੀ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਈ, ਨਵਾਂ ਰੂਪ ਦਿੱਤਾ ਗਿਆ ਔਰ ਬਾਬਾ ਜੀ ਦਾ ਉਹ ਸਥਾਨ ਆ, ਬਾਬਾ ਸਿੱਧ ਭੋਈ ਜੀ ਦਾ, ਉਹ ਅੱਜ ਵੀ ਉਸੇ ਤਰ੍ਹਾਂ ਅੰਦਰ ਦਰਬਾਰ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਸੰਗਤਾਂ ਦਰਸ਼ਨ ਕਰਦੀਆਂ ਹਨ। ਸ਼ਹੀਦਾਂ ਦਾ ਪਹਿਰਾ ਹੈ। ਸੋ ਇਸ ਸਥਾਨ ਦੇ ਉੱਪਰ ਜਿੱਥੇ ਹਰ ਸਾਲ ਸਾਲਾਨਾ ਜੋੜ ਮੇਲੇ ਕਰਵਾਏ ਜਾਂਦੇ ਹਨ, ਉੱਥੇ ਐਤਵਾਰ ਵਾਲੇ ਦਿਨ ਸੰਗਤਾਂ ਦਾ ਵੱਡਾ ਇਕੱਠ ਹੁੰਦਾ ਹੈ, ਹਰਜਸ ਹੁੰਦਾ ਹੈ। ਬੀਬੀਆਂ, ਮਾਤਾਵਾਂ, ਭੈਣਾਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਹਨ। ਸੰਗਤਾਂ ਵੱਲੋਂ ਤਨ ਮਨ ਧਨ ਨਾਲ ਸੇਵਾ ਕੀਤੀ ਜਾਂਦੀ ਹੈ। ਸੋ ਅੱਜ ਤੁਸੀਂ ਇਸ ਸਥਾਨ ਦੇ ਦਰਸ਼ਨ ਕੀਤੇ ਆ। ਜਿਹੜੀਆਂ ਸੰਗਤਾਂ ਨੇ ਦਰਸ਼ਨ ਨਹੀਂ ਕੀਤੇ, ਉਹਨਾਂ ਨੂੰ ਮੈਂ ਦੱਸ ਦੇਵਾਂ, ਇਹ ਜ਼ਿਲ੍ਹਾ ਮੋਗਾ ਦੇ ਵਿੱਚ ਬਰਨਾਲਾ ਮੋਗਾ ਰੋਡ ਉੱਪਰ ਸਥਿਤ ਹੈ। ਸੋ ਸੰਗਤਾਂ ਨੂੰ ਬੇਨਤੀ, ਮਾਤਾ ਕਰਤਾਰ ਕੌਰ ਜੀ ਦੇ ਸੱਚਖੰਡ ਚਲੇ ਜਾਣ ਤੋਂ ਬਾਅਦ ਭੈਣ ਨਸੀਬ ਕੌਰ ਜੀ ਵੱਲੋਂ ਔਰ ਅੱਜ ਭੈਣ ਹਰਦੀਪ ਕੌਰ, ਉਹਨਾਂ ਦੀ ਸੁਪੁੱਤਰੀ, ਉਹਨਾਂ ਵੱਲੋਂ ਜਿਹੜੀ ਤਨ ਮਨ ਧਨ ਨਾਲ ਸੇਵਾ ਕਰਕੇ ਇੱਥੇ ਪ੍ਰਬੰਧ ਚਲਾਏ ਜਾ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਦਰਸ਼ਨ ਦੀਦਾਰੇ ਕਰੀਏ। ਸੋ ਤੁਸੀਂ ਹੋਰ ਵੀ ਇਲਾਕੇ ਦੀਆਂ ਧਾਰਮਿਕ ਸਮਾਗਮਾਂ ਦੇ ਵੀਡੀਓ ਦੇਖਣ ਦੇ ਲਈ Gill Rauke YouTube channel ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਧਾਰਮਿਕ ਸਥਾਨਾਂ ਦੀਆਂ ਹੋਰ ਵੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ। ਸੋ ਇੱਕ ਵਾਰ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।